ਤੱਤੀ ਤਵੀ ਤੇ ਸਮਾਧੀ ਗੁਰਾਂ ਲਾਈ, ਤੱਤਾ ਰੇਤਾ ਸੀਸ ਤੇ ਪਵੇ। ਤੱਤੀ ਤਵੀ ਤੇ ਸਮਾਧੀ ਗੁਰਾਂ ਲਾਈ, ਤੇ ਤੱਤਾ ਰੇਤਾ ਸੀਸ ਤੇ ਪਵੇ। ਚੰਦੂ ਜਾਂਦਾ ਏ ਕਹਿਰ ਕਮਾਈ, ਤੇ ਤੱਤਾ ਰੇਤਾ ਸੀਸ ਤੇ ਪਵੇ। ਤੱਤੀ ਤਵੀ ਤੇ ਸਮਾਧੀ ਗੁਰਾਂ ਲਾਈ, ਤੇ ਤੱਤਾ ਰੇਤਾ ਸੀਸ ਤੇ ਪਵੇ। ਤੱਤੀ ਤਵੀ ਤੇ ਸਮਾਧੀ ਗੁਰਾਂ ਲਾਈ, ਤੇ ਤੱਤਾ ਰੇਤਾ ਸੀਸ ਤੇ ਪਵੇ। ਅੱਤ ਦੀ ਗਰਮੀ ਤੇ ਜੇਠ ਦਾ ਮਹੀਨਾ ਸੀ, ਅੱਗ ਵਾਂਗੂ ਤਪਦਾ ਧਰਤੀ ਦਾ ਸੀਨਾ ਸੀ। ਅੱਤ ਦੀ ਗਰਮੀ ਤੇ ਜੇਠ ਦਾ ਮਹੀਨਾ ਸੀ, ਅੱਗ ਵਾਂਗੂ ਤਪਦਾ ਧਰਤੀ ਦਾ ਸੀਨਾ ਸੀ। ਚਾਰੇ ਪਾਸੇ ਹਨੇਰੀ ਜਿਹੀ ਛਾਈ, ਤੱਤਾ ਰੇਤਾ ਸੀਸ ਤੇ ਪਵੇ। ਤੱਤੀ ਤਵੀ ਤੇ ਸਮਾਧੀ ਗੁਰਾਂ ਲਾਈ, ਤੇ ਤੱਤਾ ਰੇਤਾ ਸੀਸ ਤੇ ਪਵੇ, ਤੇ ਤੱਤਾ ਰੇਤਾ ਸੀਸ ਤੇ ਪਵੇ। ਕੰਬ ਗਈ ਧਰਤੀ ਤੇ ਅੰਬਰ ਤਾਂ ਹਮਾਰੀਆਂ, ਮੀਆਂ ਮੀਰ ਰੋ ਰੋ ਕੇ ਅਰਜ਼ਾਂ ਗੁਜ਼ਾਰੀਆਂ। ਕੰਬ ਗਈ ਧਰਤੀ ਤੇ ਅੰਬਰ ਤਾਂ ਹਮਾਰੀਆਂ, ਮੀਆਂ ਮੀਰ ਰੋ ਰੋ ਕੇ ਅਰਜ਼ਾਂ ਗੁਜ਼ਾਰੀਆਂ। ਕੈਸੀ ਕਹਿਰ ਦੀ ਘੜੀ ਗੁਰਾਂ ਤੇ ਆਈ, ਤੱਤਾ ਰੇਤਾ ਸੀਸ ਤੇ ਪਵੇ। ਤੱਤੀ ਤਵੀ ਤੇ ਸਮਾਧੀ ਗੁਰਾਂ ਲਾਈ, ਤੇ ਤੱਤਾ ਰੇਤਾ ਸੀਸ ਤੇ ਪਵੇ। ਤੱਤੀ ਤਵੀ ਤੇ ਸਮਾਧੀ ਗੁਰਾਂ ਲਾਈ, ਤੱਤਾ ਰੇਤਾ ਸੀਸ ਤੇ ਪਵੇ। ਚੰਦੂ ਜਾਂਦਾ ਏ ਕਹਿਰ ਕਮਾਈ, ਤੱਤਾ ਰੇਤਾ ਸੀਸ ਤੇ ਪਵੇ। ਚੰਦੂ ਨੇ ਗੁਰਾਂ ਦੇ ਉੱਤੇ ਜ਼ੁਲਮ ਕਮਾਇਆ ਏ, ਉਬਲਦੀ ਦੇਗ ਵਿੱਚ ਗੁਰਾਂ ਨੂੰ ਬਿਠਾਇਆ ਏ। ਚੰਦੂ ਨੇ ਗੁਰਾਂ ਦੇ ਉੱਤੇ ਜ਼ੁਲਮ ਕਮਾਇਆ ਏ, ਉਬਲਦੀ ਦੇਗ ਵਿੱਚ ਗੁਰਾਂ ਨੂੰ ਬਿਠਾਇਆ ਏ। ਅੱਤ ਜ਼ੁਲਮ ਦੀ ਮੱਚ ਗਈ ਦੁਹਾਈ, ਤੱਤਾ ਰੇਤਾ ਸੀਸ ਤੇ ਪਵੇ। ਤੱਤੀ ਤਵੀ ਤੇ ਸਮਾਧੀ ਗੁਰਾਂ ਲਾਈ, ਤੱਤਾ ਰੇਤਾ ਸੀਸ ਤੇ ਪਵੇ। ਤੱਤੀ ਤਵੀ ਤੇ ਸਮਾਧੀ ਗੁਰਾਂ ਲਾਈ, ਤੱਤਾ ਰੇਤਾ ਸੀਸ ਤੇ ਪਵੇ। ਧਰਤੀ ਵੀ ਰੋਈ ਤੇ ਅੰਬਰ ਤਾਂ ਹਮਾਰਦਾ, ਤੇਰਾ ਭਾਣਾ ਮੀਠਾ ਲਾਗੇ ਮੁਖ ਚੋਂ ਉਚਾਰਦਾ। ਧਰਤੀ ਵੀ ਰੋਈ ਤੇ ਅੰਬਰ ਤਾਂ ਹਮਾਰਦਾ, ਤੇਰਾ ਭਾਣਾ ਮੀਠਾ ਲਾਗੇ ਮੁਖ ਚੋਂ ਉਚਾਰਦਾ। ਹੋ ਗਏ ਰੱਬ ਦੀ ਰਜ਼ਾ ਚ ਸਹਾਈ, ਤੱਤਾ ਰੇਤਾ ਸੀਸ ਤੇ ਪਵੇ। ਤੱਤੀ ਤਵੀ ਤੇ ਸਮਾਧੀ ਗੁਰਾਂ ਲਾਈ, ਤੱਤਾ ਰੇਤਾ ਸੀਸ ਤੇ ਪਵੇ। ਤੱਤੀ ਤਵੀ ਤੇ ਸਮਾਧੀ ਗੁਰਾਂ ਲਾਈ, ਤੱਤਾ ਰੇਤਾ ਸੀਸ ਤੇ ਪਵੇ, ਤੇ ਤੱਤਾ ਰੇਤਾ ਸੀਸ ਤੇ ਪਵੇ।